ਨਾਰੇ ਤੋਂ ਸਿਵਾ ਕੋਈ ਕੰਮ ਵੀ ਕਰ ਦਿਖਾਏ ਭਗਵੰਤ ਮਾਨ। ਕੱਲੇ ਨਾਰੇ ਦੇਣ ਤੇ ਨਾਰੇ ਤੇ ਗੱਲਾਂ ਇਹਦੇ ਚੁਟਕਲੇ ਸੁਣ ਸੁਣ ਕੇ ਤਾਂ ਪੰਜਾਬ ਦੇ ਕੰਨ ਪੱਕ ਗਏ। ਕੁਝ ਜ਼ਮੀਨੀ ਪੱਧਰ ਤੇ ਕੋਈ ਕੰਮ ਵੀ ਕਰੇ। ਕਹਿੰਦਾ ਤੇਰਾਂ ਦੀ ਤੇਰਾਂ ਸੀਟਾਂ, ਵੀ ਤੇਰਾਂ ਸੀਟਾਂ ਲੋਕੀ ਇਹਨੂੰ ਦੇਣ ਕਾਹਦੇ ਵਾਸਤੇ? ਅੱਜ ਮੈਂ ਇਹਦੇ ਸੁਣ ਰਹੀ ਸੀ ਬਿਆਨ ਕੇਜਰੀਵਾਲ ਤੇ ਭਗਵੰਤ ਮਾਨ ਦਾ, ਜਿਹੜਾ ਕਹਿੰਦਾ ਅਸੀਂ ਜਾਵਾਂਗੇ ਲੋਕਾਂ ਦੇ ਵਿੱਚ ਆਪਣੇ ਕਿਸਾਨ ਪੱਖੀ ਫੈਸਲਿਆਂ ਕਰਕੇ। ਆਹ ਕਿਸਾਨ ਸਾਰੇ ਇੱਥੇ ਜਿੰਨੇ ਖੜੇ ਨੇ, ਸਾਰੇ ਕਿਸਾਨ ਨੇ।
ਹਾਂਜੀ, ਜੱਜ ਕੇ ਪੂਰੇ ਜੱਜ ਕੇ ਖੜਨਗੇ।
ਤੇ ਇਹ ਜ਼ਰਾ ਦੱਸ ਤਾਂ ਦੇਣ ਕਿ ਕਿਸਾਨ ਪੱਖੀ ਇਹਨਾਂ ਦਾ ਕਿਹੜਾ ਫੈਸਲਾ ਰਿਹਾ ਦੋ ਸਾਲਾਂ 'ਚ? ਕਿ ਕੋਈ ਮੋਟਰ ਦਾ ਕਨੈਕਸ਼ਨ ਦਿੱਤਾ ਹੈ? ਕੋਈ ਮਰੀ ਹੋਈ ਮੁਰਗੀ ਤੱਕ ਦਾ ਮੁਆਵਜ਼ਾ ਦਿੱਤਾ ਹੈ? ਫਸਲਾਂ ਕਣਕਾਂ ਨੂੰ, ਨਰਮਿਆਂ ਨੂੰ ਤੇ ਝੋਨੇ ਨੂੰ ਤਾਂ ਛੱਡੋ, ਕੀ ਕਿਸਾਨ ਪੱਖੀ ਇਹਨਾਂ ਨੇ ਕੀਤਾ ਕੀ ਹੈ? ਬਜਟ ਜਿਹੜਾ ਹੈਗਾ, ਉਹਦੇ 'ਚ ਸੌ ਕਰੋੜ ਮੁਆਵਜ਼ੇ ਦੇ ਰੱਖੇ ਬਾਦਲ ਸਾਹਿਬ ਨੇ ਤੇ ਇੱਕ ਨਰਮੇ ਦੇ ਫਸਲ ਵਾਸਤੇ ਉਹਨਾਂ ਨੇ ਅੱਠ ਸੌ ਕਰੋੜ ਜਾਰੀ ਕਰ ਦਿੱਤੇ ਸੀਗੇ। ਕਿਸਾਨ ਪੱਖੀ ਫੈਸਲਾ ਕਰਕੇ ਕਿਸਾਨ ਇਹ ਬਾਰਡਰਾਂ 'ਚ ਰੁਲ ਰਿਹਾ ਹੈ। ਹਰਿਆਣੇ ਦੇ ਪੁਲਿਸ ਆ ਕੇ ਸਾਡੇ ਕਿਸਾਨਾਂ ਨੂੰ ਗੋਲੀਆਂ ਮਾਰ ਕੇ ਤੁਰ ਜਾਂਦੀ ਹੈ। ਅੱਜ ਤਾਈਂ ਮੂੰਹ ਤੇ ਤਾਲੇ ਲਾਈ ਬੈਠੇ, ਕਿਸੇ ਖਿਲਾਫ ਕੋਈ ਐਕਸ਼ਨ ਨਹੀਂ। ਢਾਈ ਸੌ ਸਾਡੇ ਕਿਸਾਨ ਘਾਇਲ ਹੋ ਗਏ, ਕਿਸੇ ਦੀ ਅੱਖ ਗਈ, ਕਿਸੇ ਦਾ ਕੁਛ ਗਿਆ, ਕੋਈ ਪੁੱਛਣ ਵਾਲਾ ਨਹੀਂ। ਇਹ ਕਿਸਾਨ ਪੱਖੀ ਹੈ? ਫਿਰ ਦੂਜੀ ਗੱਲ ਕਹਿੰਦਾ ਭ੍ਰਿਸ਼ਟਾਚਾਰ ਅਸੀਂ ਖਤਮ ਕਰਤਾ ਹੈ। ਵਾਹ ਬਈ ਵਾਹ, ਇੱਥੇ ਭ੍ਰਿਸ਼ਟਾਚਾਰ ਤੇ ਨਾਲ ਮਾਨਸੇ 'ਚ ਤਾਂ ਵਿਜੇ ਸਿੰਗਲਾ ਦੇ ਉਹਨੂੰ ਤਾਂ ਜੇਲ੍ਹ ਵੀ ਕਰਤੀ, ਅੱਜ ਤਾਈਂ ਤਾਂ ਪਤਾ ਨਹੀਂ ਲੱਗਿਆ ਕਿਹੜਾ ਭ੍ਰਿਸ਼ਟਾਚਾਰ ਕੀਤਾ ਸੀ ਤੇ ਤੁਹਾਡੇ ਵਿੱਚ ਤੁਰਾ ਫਿਰਦਾ ਹੈਗਾ। ਮੇਰੇ ਹੀ ਹਲਕੇ ਦਾ ਅਮਿਤ ਰਤਨ ਜੇਲ੍ਹ ਕੱਟ ਕੇ ਅਜੇ ਵੀ ਤੁਹਾਡੇ ਵਿੱਚ ਹੈਗਾ। ਆਹ ਸਰਾਰੀ ਸਾਹਿਬ ਜਿਹਦੀ ਆਡੀਓ ਸੀਗੀ, ਉਹਦੇ ਖਿਲਾਫ ਅੱਜ ਤਾਈਂ ਕੋਈ ਐਕਸ਼ਨ ਨਹੀਂ। ਕਟਾਰੂ ਚੱਕ ਹੋ ਜਾਏ ਧਾਲੀਵਾਲ, ਕਿਹਦੇ ਖਿਲਾਫ ਐਕਸ਼ਨ ਲਿੱਤਾ ਹੈਗਾ? ਨਾਰੇ ਤੋਂ ਸਿਵਾ ਕੋਈ ਕੰਮ ਵੀ ਕਰ ਦਿਖਾਏ ਭਗਵੰਤ ਮਾਨ। ਕੱਲੇ ਨਾਰੇ ਦੇਣ ਤੇ ਨਾਰੇ ਤੇ ਗੱਲਾਂ ਇਹਦੇ ਚੁਟਕਲੇ ਸੁਣ ਸੁਣ ਕੇ ਤਾਂ ਪੰਜਾਬ ਦੇ ਕੰਨ ਪੱਕ ਗਏ। ਕੁਝ ਜ਼ਮੀਨੀ ਪੱਧਰ ਤੇ ਕੋਈ ਕੰਮ ਵੀ ਕਰੇ। ਕਹਿੰਦਾ ਤੇਰਾਂ ਦੀ ਤੇਰਾਂ ਸੀਟਾਂ, ਵੀ ਤੇਰਾਂ ਸੀਟਾਂ ਲੋਕੀ ਇਹਨੂੰ ਦੇਣ ਕਾਹਦੇ ਵਾਸਤੇ? ਅੱਜ ਮੈਂ ਇਹਦੇ ਸੁਣ ਰਹੀ ਸੀ ਬਿਆਨ ਕੇਜਰੀਵਾਲ ਤੇ ਭਗਵੰਤ ਮਾਨ ਦਾ, ਜਿਹੜਾ ਕਹਿੰਦਾ ਅਸੀਂ ਜਾਵਾਂਗੇ ਲੋਕਾਂ ਦੇ ਵਿੱਚ ਆਪਣੇ ਕਿਸਾਨ ਪੱਖੀ ਫੈਸਲਿਆਂ ਕਰਕੇ। ਆਹ ਕਿਸਾਨ ਸਾਰੇ ਇੱਥੇ ਜਿੰਨੇ ਖੜੇ ਨੇ, ਸਾਰੇ ਕਿਸਾਨ ਨੇ।
ਹਾਂਜੀ, ਜੱਜ ਕੇ ਪੂਰੇ ਜੱਜ ਕੇ ਖੜਨਗੇ।
ਤੇ ਇਹ ਜ਼ਰਾ ਦੱਸ ਤਾਂ ਦੇਣ ਕਿ ਕਿਸਾਨ ਪੱਖੀ ਇਹਨਾਂ ਦਾ ਕਿਹੜਾ ਫੈਸਲਾ ਰਿਹਾ ਦੋ ਸਾਲਾਂ 'ਚ? ਕਿ ਕੋਈ ਮੋਟਰ ਦਾ ਕਨੈਕਸ਼ਨ ਦਿੱਤਾ ਹੈ? ਕੋਈ ਮਰੀ ਹੋਈ ਮੁਰਗੀ ਤੱਕ ਦਾ ਮੁਆਵਜ਼ਾ ਦਿੱਤਾ ਹੈ? ਫਸਲਾਂ ਕਣਕਾਂ ਨੂੰ, ਨਰਮਿਆਂ ਨੂੰ ਤੇ ਝੋਨੇ ਨੂੰ ਤਾਂ ਛੱਡੋ, ਕੀ ਕਿਸਾਨ ਪੱਖੀ ਇਹਨਾਂ ਨੇ ਕੀਤਾ ਕੀ ਹੈ? ਬਜਟ ਜਿਹੜਾ ਹੈਗਾ, ਉਹਦੇ 'ਚ ਸੌ ਕਰੋੜ ਮੁਆਵਜ਼ੇ ਦੇ ਰੱਖੇ ਬਾਦਲ ਸਾਹਿਬ ਨੇ ਤੇ ਇੱਕ ਨਰਮੇ ਦੇ ਫਸਲ ਵਾਸਤੇ ਉਹਨਾਂ ਨੇ ਅੱਠ ਸੌ ਕਰੋੜ ਜਾਰੀ ਕਰ ਦਿੱਤੇ ਸੀਗੇ। ਕਿਸਾਨ ਪੱਖੀ ਫੈਸਲਾ ਕਰਕੇ ਕਿਸਾਨ ਇਹ ਬਾਰਡਰਾਂ 'ਚ ਰੁਲ ਰਿਹਾ ਹੈ। ਹਰਿਆਣੇ ਦੇ ਪੁਲਿਸ ਆ ਕੇ ਸਾਡੇ ਕਿਸਾਨਾਂ ਨੂੰ ਗੋਲੀਆਂ ਮਾਰ ਕੇ ਤੁਰ ਜਾਂਦੀ ਹੈ। ਅੱਜ ਤਾਈਂ ਮੂੰਹ ਤੇ ਤਾਲੇ ਲਾਈ ਬੈਠੇ, ਕਿਸੇ ਖਿਲਾਫ ਕੋਈ ਐਕਸ਼ਨ ਨਹੀਂ। ਢਾਈ ਸੌ ਸਾਡੇ ਕਿਸਾਨ ਘਾਇਲ ਹੋ ਗਏ, ਕਿਸੇ ਦੀ ਅੱਖ ਗਈ, ਕਿਸੇ ਦਾ ਕੁਛ ਗਿਆ, ਕੋਈ ਪੁੱਛਣ ਵਾਲਾ ਨਹੀਂ। ਇਹ ਕਿਸਾਨ ਪੱਖੀ ਹੈ? ਫਿਰ ਦੂਜੀ ਗੱਲ ਕਹਿੰਦਾ ਭ੍ਰਿਸ਼ਟਾਚਾਰ ਅਸੀਂ ਖਤਮ ਕਰਤਾ ਹੈ। ਵਾਹ ਬਈ ਵਾਹ, ਇੱਥੇ ਭ੍ਰਿਸ਼ਟਾਚਾਰ ਤੇ ਨਾਲ ਮਾਨਸੇ 'ਚ ਤਾਂ ਵਿਜੇ ਸਿੰਗਲਾ ਦੇ ਉਹਨੂੰ ਤਾਂ ਜੇਲ੍ਹ ਵੀ ਕਰਤੀ, ਅੱਜ ਤਾਈਂ ਤਾਂ ਪਤਾ ਨਹੀਂ ਲੱਗਿਆ ਕਿਹੜਾ ਭ੍ਰਿਸ਼ਟਾਚਾਰ ਕੀਤਾ ਸੀ ਤੇ ਤੁਹਾਡੇ ਵਿੱਚ ਤੁਰਾ ਫਿਰਦਾ ਹੈਗਾ।
ਮੇਰੇ ਹੀ ਹਲਕੇ ਦਾ ਅਮਿਤ ਰਤਨ ਜੇਲ੍ਹ ਕੱਟ ਕੇ ਅਜੇ ਵੀ ਤੁਹਾਡੇ ਵਿੱਚ ਹੈਗਾ। ਆਹ ਸਰਾਰੀ ਸਾਹਿਬ ਜਿਹਦੀ ਆਡੀਓ ਸੀਗੀ, ਉਹਦੇ ਖਿਲਾਫ ਅੱਜ ਤਾਈਂ ਕੋਈ ਐਕਸ਼ਨ ਨਹੀਂ। ਕਟਾਰੂ ਚੱਕ ਹੋ ਜਾਏ ਧਾਲੀਵਾਲ, ਕਿਹਦੇ ਖਿਲਾਫ ਐਕਸ਼ਨ ਲਿੱਤਾ ਹੈਗਾ? ਨਾਰੇ ਤੋਂ ਸਿਵਾ ਕੋਈ ਕੰਮ ਵੀ ਕਰ ਦਿਖਾਏ ਭਗਵੰਤ ਮਾਨ। ਕੱਲੇ ਨਾਰੇ ਦੇਣ ਤੇ, ਨਾਰੇ ਤੇ ਗੱਲਾਂ ਇਹਦੇ ਚੁਟਕਲੇ ਸੁਣ ਸੁਣ ਕੇ ਤਾਂ ਪੰਜਾਬ ਦੇ ਕੰਨ ਪੱਕ ਗਏ। ਕੁਝ ਜ਼ਮੀਨੀ ਪੱਧਰ ਤੇ ਕੋਈ ਕੰਮ ਵੀ ਕਰੇ। ਕਹਿੰਦਾ ਤੇਰਾਂ ਦੀ ਤੇਰਾਂ ਸੀਟਾਂ, ਵੀ ਤੇਰਾਂ ਸੀਟਾਂ ਲੋਕੀ ਇਹਨੂੰ ਦੇਣ ਕਾਹਦੇ ਵਾਸਤੇ? ਅੱਜ ਮੈਂ ਇਹਦੇ ਸੁਣ ਰਹੀ ਸੀ ਬਿਆਨ ਕੇਜਰੀਵਾਲ ਤੇ ਭਗਵੰਤ ਮਾਨ ਦਾ, ਜਿਹੜਾ ਕਹਿੰਦਾ ਅਸੀਂ ਜਾਵਾਂਗੇ ਲੋਕਾਂ ਦੇ ਵਿੱਚ ਆਪਣੇ ਕਿਸਾਨ ਪੱਖੀ ਫੈਸਲਿਆਂ ਕਰਕੇ। ਆਹ ਕਿਸਾਨ ਸਾਰੇ ਇੱਥੇ ਜਿੰਨੇ ਖੜੇ ਨੇ, ਸਾਰੇ ਕਿਸਾਨ ਨੇ।
ਹਾਂਜੀ, ਜੱਜ ਕੇ ਪੂਰੇ ਜੱਜ ਕੇ ਖੜਨਗੇ।
ਤੇ ਇਹ ਜ਼ਰਾ ਦੱਸ ਤਾਂ ਦੇਣ ਕਿ ਕਿਸਾਨ ਪੱਖੀ ਇਹਨਾਂ ਦਾ ਕਿਹੜਾ ਫੈਸਲਾ ਰਿਹਾ ਦੋ ਸਾਲਾਂ 'ਚ? ਕਿ ਕੋਈ ਮੋਟਰ ਦਾ ਕਨੈਕਸ਼ਨ ਦਿੱਤਾ ਹੈ? ਕੋਈ ਮਰੀ ਹੋਈ ਮੁਰਗੀ ਤੱਕ ਦਾ ਮੁਆਵਜ਼ਾ ਦਿੱਤਾ ਹੈ? ਫਸਲਾਂ ਕਣਕਾਂ ਨੂੰ, ਨਰਮਿਆਂ ਨੂੰ ਤੇ ਝੋਨੇ ਨੂੰ ਤਾਂ ਛੱਡੋ। ਕੀ ਕਿਸਾਨ ਪੱਖੀ ਇਹਨਾਂ ਨੇ ਕੀਤਾ ਕੀ ਹੈ? ਬਜਟ ਜਿਹੜਾ ਹੈਗਾ, ਉਹਦੇ 'ਚ ਤਾਂ ਸੌ ਕਰੋੜ ਮੁਆਵਜ਼ੇ ਦੇ ਰੱਖੇ ਬਾਦਲ ਸਾਹਿਬ ਨੇ, ਤੇ ਇੱਕ ਨਰਮੇ ਦੇ ਫਸਲ ਵਾਸਤੇ ਉਹਨਾਂ ਨੇ ਅੱਠ ਸੌ ਕਰੋੜ ਜਾਰੀ ਕਰ ਦਿੱਤੇ ਸੀਗੇ। ਕਿਸਾਨ ਪੱਖੀ ਫੈਸਲਾ ਕਰਕੇ ਕਿਸਾਨ ਇਹ ਬਾਰਡਰਾਂ 'ਚ ਰੁੱਲ ਰਿਹਾ ਹੈ। ਹਰਿਆਣੇ ਦੇ ਪੁਲਿਸ ਆ ਕੇ ਸਾਡੇ ਕਿਸਾਨਾਂ ਨੂੰ ਗੋਲੀਆਂ ਮਾਰ ਕੇ ਤੁਰ ਜਾਂਦੀ ਹੈ। ਅੱਜ ਤਾਈਂ ਮੂੰਹ ਤੇ ਤਾਲੇ ਲਾਈ ਬੈਠੇ, ਕਿਸੇ ਖਿਲਾਫ ਕੋਈ ਐਕਸ਼ਨ ਨਹੀਂ। ਢਾਈ ਸੌ ਸਾਡੇ ਕਿਸਾਨ ਘਾਇਲ ਹੋ ਗਏ, ਕਿਸੇ ਦੀ ਅੱਖ ਗਈ, ਕਿਸੇ ਦਾ ਕੁਛ ਗਿਆ, ਕੋਈ ਪੁੱਛਣ ਵਾਲਾ ਨਹੀਂ। ਇਹ ਕਿਸਾਨ ਪੱਖੀ ਹੈ? ਫਿਰ ਦੂਜੀ ਗੱਲ ਕਹਿੰਦਾ ਭ੍ਰਿਸ਼ਟਾਚਾਰ ਅਸੀਂ ਖਤਮ ਕਰਤਾ ਹੈ। ਵਾਹ ਬਈ ਵਾਹ, ਇੱਥੇ ਭ੍ਰਿਸ਼ਟਾਚਾਰ ਤੇ ਨਾਲ ਮਾਨਸੇ 'ਚ ਤਾਂ ਵਿਜੇ ਸਿੰਗਲਾ ਦੇ ਉਹਨੂੰ ਤਾਂ ਜੇਲ੍ਹ ਵੀ ਕਰਤੀ, ਅੱਜ ਤਾਈਂ ਤਾਂ ਪਤਾ ਨਹੀਂ ਲੱਗਿਆ ਕਿਹੜਾ ਭ੍ਰਿਸ਼ਟਾਚਾਰ ਕੀਤਾ ਸੀ, ਤੇ ਤੁਹਾਡੇ ਵਿੱਚ ਤੁਰਾ ਫਿਰਦਾ ਹੈਗਾ। ਮੇਰੇ ਹੀ ਹਲਕੇ ਦਾ ਅਮਿਤ ਰਤਨ ਜੇਲ੍ਹ ਕੱਟ ਕੇ ਅਜੇ ਵੀ ਤੁਹਾਡੇ ਵਿੱਚ ਹੈਗਾ। ਆਹ ਸਰਾਰੀ ਸਾਹਿਬ ਜਿਹਦੀ ਆਡੀਓ ਸੀਗੀ, ਉਹਦੇ ਖਿਲਾਫ ਅੱਜ ਤਾਈਂ ਕੋਈ ਐਕਸ਼ਨ ਨਹੀਂ। ਕਟਾਰੂ ਚੱਕ ਹੋ ਜਾਏ ਧਾਲੀਵਾਲ, ਕਿਹਦੇ ਖਿਲਾਫ ਐਕਸ਼ਨ ਲਿੱਤਾ ਹੈਗਾ? ਨਾਰੇ ਤੋਂ ਸਿਵਾ ਕੋਈ ਕੰਮ ਵੀ ਕਰ ਦਿਖਾਏ ਭਗਵੰਤ ਮਾਨ। ਕੱਲੇ ਨਾਰੇ ਦੇਣ ਤੇ, ਨਾਰੇ ਤੇ ਗੱਲਾਂ ਇਹਦੇ ਚੁਟਕਲੇ ਸੁਣ ਸੁਣ ਕੇ ਤਾਂ ਪੰਜਾਬ ਦੇ ਕੰਨ ਪੱਕ ਗਏ। ਕੁਝ ਜ਼ਮੀਨੀ ਪੱਧਰ ਤੇ ਕੋਈ ਕੰਮ ਵੀ ਕਰੇ। ਕਹਿੰਦਾ ਤੇਰਾਂ ਦੀ ਤੇਰਾਂ ਸੀਟਾਂ, ਵੀ ਤੇਰਾਂ ਸੀਟਾਂ ਲੋਕੀ ਇਹਨੂੰ ਦੇਣ ਕਾਹਦੇ ਵਾਸਤੇ? ਅੱਜ ਮੈਂ ਇਹਦੇ ਸੁਣ ਰਹੀ ਸੀ ਬਿਆਨ ਕੇਜਰੀਵਾਲ ਤੇ ਭਗਵੰਤ ਮਾਨ ਦਾ, ਜਿਹੜਾ ਕਹਿੰਦਾ ਅਸੀਂ ਜਾਵਾਂਗੇ ਲੋਕਾਂ ਦੇ ਵਿੱਚ ਆਪਣੇ ਕਿਸਾਨ ਪੱਖੀ ਫੈਸਲਿਆਂ ਕਰਕੇ। ਆਹ ਕਿਸਾਨ ਸਾਰੇ ਇੱਥੇ ਜਿੰਨੇ ਖੜੇ ਨੇ, ਸਾਰੇ ਕਿਸਾਨ ਨੇ।
ਹਾਂਜੀ, ਜੱਜ ਕੇ ਪੂਰੇ ਜੱਜ ਕੇ ਖੜਨਗੇ।
ਤੇ ਇਹ ਜ਼ਰਾ ਦੱਸ ਤਾਂ ਦੇਣ ਕਿ ਕਿਸਾਨ ਪੱਖੀ ਇਹਨਾਂ ਦਾ ਕਿਹੜਾ ਫੈਸਲਾ ਰਿਹਾ ਦੋ ਸਾਲਾਂ 'ਚ? ਕਿ ਕੋਈ ਮੋਟਰ ਦਾ ਕਨੈਕਸ਼ਨ ਦਿੱਤਾ ਹੈ? ਕੋਈ ਮਰੀ ਹੋਈ ਮੁਰਗੀ ਤੱਕ ਦਾ ਮੁਆਵਜ਼ਾ ਦਿੱਤਾ ਹੈ? ਫਸਲਾਂ ਕਣਕਾਂ ਨੂੰ, ਨਰਮਿਆਂ ਨੂੰ ਤੇ ਝੋਨੇ ਨੂੰ ਤਾਂ ਛੱਡੋ। ਕੀ ਕਿਸਾਨ ਪੱਖੀ ਇਹਨਾਂ ਨੇ ਕੀਤਾ ਕੀ ਹੈ? ਬਜਟ ਜਿਹੜਾ ਹੈਗਾ, ਉਹਦੇ 'ਚ ਤਾਂ ਸੌ ਕਰੋੜ ਮੁਆਵਜ਼ੇ ਦੇ ਰੱਖੇ ਬਾਦਲ ਸਾਹਿਬ ਨੇ, ਤੇ ਇੱਕ ਨਰਮੇ ਦੇ ਫਸਲ ਵਾਸਤੇ ਉਹਨਾਂ ਨੇ ਅੱਠ ਸੌ ਕਰੋੜ ਜਾਰੀ ਕਰ ਦਿੱਤੇ ਸੀਗੇ। ਕਿਸਾਨ ਪੱਖੀ ਫੈਸਲਾ ਕਰਕੇ ਕਿਸਾਨ ਇਹ ਬਾਰਡਰਾਂ 'ਚ ਰੁੱਲ ਰਿਹਾ ਹੈ। ਹਰਿਆਣੇ ਦੇ ਪੁਲਿਸ ਆ ਕੇ ਸਾਡੇ ਕਿਸਾਨਾਂ ਨੂੰ ਗੋਲੀਆਂ ਮਾਰ ਕੇ ਤੁਰ ਜਾਂਦੀ ਹੈ। ਅੱਜ ਤਾਈਂ ਮੂੰਹ ਤੇ ਤਾਲੇ ਲਾਈ ਬੈਠੇ, ਕਿਸੇ ਖਿਲਾਫ ਕੋਈ ਐਕਸ਼ਨ ਨਹੀਂ। ਢਾਈ ਸੌ ਸਾਡੇ ਕਿਸਾਨ ਘਾਇਲ ਹੋ ਗਏ, ਕਿਸੇ ਦੀ ਅੱਖ ਗਈ, ਕਿਸੇ ਦਾ ਕੁਛ ਗਿਆ, ਕੋਈ ਪੁੱਛਣ ਵਾਲਾ ਨਹੀਂ। ਇਹ ਕਿਸਾਨ ਪੱਖੀ ਹੈ?
ਫਿਰ ਦੂਜੀ ਗੱਲ ਕਹਿੰਦਾ ਭ੍ਰਿਸ਼ਟਾਚਾਰ ਅਸੀਂ ਖਤਮ ਕਰਤਾ ਹੈ। ਵਾਹ ਬਈ ਵਾਹ, ਇੱਥੇ ਭ੍ਰਿਸ਼ਟਾਚਾਰ ਤੇ ਨਾਲ ਮਾਨਸੇ 'ਚ ਤਾਂ ਵਿਜੇ ਸਿੰਗਲਾ ਦੇ ਉਹਨੂੰ ਤਾਂ ਜੇਲ੍ਹ ਵੀ ਕਰਤੀ, ਅੱਜ ਤਾਈਂ ਤਾਂ ਪਤਾ ਨਹੀਂ ਲੱਗਿਆ ਕਿਹੜਾ ਭ੍ਰਿਸ਼ਟਾਚਾਰ ਕੀਤਾ ਸੀ ਤੇ ਤੁਹਾਡੇ ਵਿੱਚ ਤੁਰਾ ਫਿਰਦਾ ਹੈਗਾ। ਮੇਰੇ ਹੀ ਹਲਕੇ ਦਾ ਅਮਿਤ ਰਤਨ ਜੇਲ੍ਹ ਕੱਟ ਕੇ ਅਜੇ ਵੀ ਤੁਹਾਡੇ ਵਿੱਚ ਹੈਗਾ। ਆਹ ਸਰਾਰੀ ਸਾਹਿਬ ਜਿਹਦੀ ਆਡੀਓ ਸੀਗੀ, ਉਹਦੇ ਖਿਲਾਫ ਅੱਜ ਤਾਈਂ ਕੋਈ ਐਕਸ਼ਨ ਨਹੀਂ। ਕਟਾਰੂ ਚੱਕ ਹੋ ਜਾਏ ਧਾਲੀਵਾਲ, ਕਿਹਦੇ ਖਿਲਾਫ ਐਕਸ਼ਨ ਲਿੱਤਾ ਹੈਗਾ?
Subscribe to One India channel and never miss an update.